ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਹੌਸਲਾ ਤੇ ਇਲਾਜ। ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਮੋਨਸੂਨ ਆ ਗਿਆ ਹੈ ਤੇ ਹੁਣ ਹੀ ਸਮਾਂ ਹੈ ਆਪਣੇ ਘਰ ਨੂੰ ਕੁਦਰਤ ਦੇ ਨਾਲ ਖੂਬਸੂਰਤ ਬਣਾਉਣ ਦਾ ਤੇ ਹਰਿਆ ਭਰਿਆ ਰੱਖਣ ਦਾ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਅਜਿਹੇ ਪੌਦਿਆਂ ਦੀ ਗੱਲ ਕਰਾਂਗੇ ਜੋ ਅਸੀਂ ਮੋਨਸੂਨ ਵਿੱਚ ਲਗਾ ਸਕਦੇ ਹਾਂ ਤੇ ਆਪਣੇ ਘਰ ਦੀ ਹਵਾ ਨੂੰ ਤਰੋ-ਤਾਜ਼ਾ ਰੱਖ ਸਕਦੇ ਹਾਂ। ਨੰਬਰ 1 ਤੇ ਅਜਵਾਇਣ ਦਾ ਪੌਦਾ। ਇਹ ਪੌਦਾ ਬਹੁਤ ਆਸਾਨੀ ਨਾਲ ਉੱਗ ਜਾਂਦਾ ਹੈ ਤੇ ਇਸ ਨੂੰ ਬਹੁਤੀ ਦੇਖਭਾਲ ਦੀ ਵੀ ਲੋੜ ਨਹੀਂ ਹੁੰਦੀ। ਇਹ ਘਰ ਦੀ ਸ਼ਾਂਤੀ ਰੱਖਣ ਵਿੱਚ ਵੀ ਬਹੁਤ ਫਾਇਦੇਮੰਦ ਹੁੰਦਾ ਹੈ ਤੇ ਇਹ ਲੱਗਿਆ ਹੋਇਆ ਵੀ ਬਹੁਤ ਸੁੰਦਰ ਲੱਗਦਾ ਹੈ। ਪਾਣੀ ਦੀ ਵੱਧ ਮਾਤਰਾ ਨਾਲ ਇਹ ਪੌਦਾ ਬਹੁਤ ਤੇਜ਼ੀ ਨਾਲ ਵਧਦਾ ਹੈ ਤੇ ਇਹ ਘਰ ਵਿੱਚ ਆਉਣ ਵਾਲੇ ਕੀੜੇ ਮਕੌੜਿਆਂ ਨੂੰ ਵੀ ਖਤਮ ਕਰ ਦਿੰਦਾ ਹੈ ਤੇ ਘਰ ਦੀ ਹਵਾ ਨੂੰ ਵੀ ਸ਼ੁੱਧ ਰੱਖਦਾ ਹੈ। ਇਸ ਨੂੰ ਵੀ ਦੇਖਭਾਲ ਦੀ ਬਹੁਤ ਘੱਟ ਲੋੜ ਹੁੰਦੀ ਹੈ। ਨੰਬਰ 3 ਤੇ ਹੈ ਤੁਲਸੀ ਦਾ ਪੌਦਾ। ਇਸ ਪੌਦੇ ਨੂੰ ਅਸੀਂ ਆਪਣੇ ਘਰ ਦੇ ਕਿਸੇ ਗਮਲੇ ਵਿੱਚ ਵੀ ਲਗਾ ਸਕਦੇ ਹਾਂ। ਇਹ ਘਰ ਨੂੰ ਪਵਿੱਤਰ ਰੱਖਦਾ ਹੈ ਤੇ ਇਹ ਸਾਡੀ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੁੰਦਾ ਹੈ। ਅਸੀਂ ਇਸ ਦੇ ਪੱਤਿਆਂ ਦੀ ਚਾਹ ਵੀ ਬਣਾ ਕੇ ਪੀ ਸਕਦੇ ਹਾਂ, ਜੋ ਸਾਡੀ ਸਿਹਤ ਲਈ ਬਹੁਤ ਵਧੀਆ ਹੁੰਦੇ ਨੇ। ਨੰਬਰ 4 ਤੇ ਹੈ ਐਲੋਵੇਰਾ। ਮੋਨਸੂਨ ਵਿੱਚ ਇਹ ਐਲੋਵੇਰਾ ਬਹੁਤ ਤੇਜ਼ੀ ਨਾਲ ਵਧਦਾ ਹੈ। ਇਹ ਸਾਡੇ ਚਿਹਰੇ ਦੀ ਚਮੜੀ ਅਤੇ ਵਾਲਾਂ ਦੀ ਸੁੰਦਰਤਾ ਲਈ ਬਹੁਤ ਫਾਇਦੇਮੰਦ ਹੈ। ਇਹ ਘਰ ਵਿੱਚ ਕਿਸੇ ਵੀ ਜਗ੍ਹਾ ਤੇ ਲਗਾ ਸਕਦੇ ਹਾਂ। ਨੰਬਰ 5 ਤੇ ਹੈ ਪੁਦੀਨਾ, ਜੋ ਅਸੀਂ ਰਸੋਈ ਵਿੱਚ ਵਰਤਦੇ ਹਾਂ। ਇਹ ਓਦਾਂ ਤਾਂ ਠੰਡ ਵਿੱਚ ਵਰਤਿਆ ਲੱਗਦਾ ਹੈ, ਪਰ ਜੇ ਅਸੀਂ ਕੋਸ਼ਿਸ਼ ਕਰੀਏ ਤਾਂ ਇਹ ਮੋਨਸੂਨ ਦੇ ਵਿੱਚ ਬਹੁਤ ਤੇਜ਼ੀ ਨਾਲ ਵਧਦਾ ਹੈ। ਇਹ ਸਾਡੇ ਲਈ ਬਹੁਤ ਫਾਇਦੇਮੰਦ ਹੈ ਤੇ ਘਰ ਵਿੱਚ ਲੱਗਿਆ ਹੋਇਆ ਹਰਿਆ ਭਰਿਆ ਬਹੁਤ ਸੁੰਦਰ ਲੱਗਦਾ ਹੈ। ਅਸੀਂ ਇਸ ਨੂੰ ਕਿਸੇ ਗਮਲੇ ਵਿੱਚ ਵੀ ਲਗਾ ਸਕਦੇ ਹਾਂ। ਨੰਬਰ 6 ਤੇ ਹੈ ਗੇਂਦੇ ਦੇ ਫੁੱਲ। ਇਸ ਗੇਂਦੇ ਦੇ ਫੁੱਲ ਸਾਨੂੰ ਸਾਡੀ ਪੂਜਾ ਲਈ ਵੀ ਕੰਮ ਆਉਂਦੇ ਨੇ ਤੇ ਡੈਕੋਰੇਸ਼ਨ ਵਿੱਚ ਵੀ ਕੰਮ ਆਉਂਦੇ ਨੇ। ਇਸ ਦੀ ਸੁਗੰਧ ਬਹੁਤ ਸੁੰਦਰ ਹੁੰਦੀ ਹੈ ਤੇ ਘਰ ਨੂੰ ਮਹਿਕਾ ਦਿੰਦੀ ਹੈ। ਨੰਬਰ 7 ਤੇ ਸਨ ਸਟਾਲ ਦਾ ਪੌਦਾ। ਇਹ ਰੋਸ਼ਨੀ ਪਸੰਦ ਹੁੰਦਾ ਹੈ। ਇਹ ਮੋਨਸੂਨ ਵਿੱਚ ਤੇਜ਼ੀ ਨਾਲ ਵਧਦੇ ਨੇ, ਘਰ ਦੀ ਸ਼ੋਭਾ ਵਧਾਉਂਦੇ ਨੇ ਤੇ ਇਸ ਦੇ ਫੁੱਲ ਬਹੁਤ ਸੁੰਦਰ ਲੱਗਦੇ ਨੇ। ਨੰਬਰ 8 ਤੇ ਹੈ ਪੱਥਰ ਚੱਟ। ਪੱਥਰ ਚੱਟ ਦੇ ਪੱਤੇ ਇਸ ਨੂੰ ਕੋਈ ਫੁੱਲ ਨਹੀਂ ਲੱਗਦੇ, ਪਰ ਇਸ ਦੇ ਪੱਤੇ ਬਹੁਤ ਸੁੰਦਰ ਹੁੰਦੇ ਨੇ ਤੇ ਬਹੁਤ ਹੀ ਲਾਭਕਾਰੀ ਹੁੰਦੇ ਨੇ। ਮੋਨਸੂਨ ਵਿੱਚ ਇਹ ਬਹੁਤ ਚੰਗੀ ਤਰ੍ਹਾਂ ਵੱਧਦੇ ਨੇ ਤੇ ਲੱਗਿਆ ਹੋਇਆ ਵੀ ਪੌਦਾ ਬਹੁਤ ਸੁੰਦਰ ਲੱਗਦਾ। ਨੰਬਰ 9 ਤੇ ਹੈ ਗਲੋਏ। ਗਲੋਏ ਜੋ ਕਿ ਬਹੁਤ ਵਧੀਆ ਵੇਲ ਦੀ ਤਰ੍ਹਾਂ ਲੱਗਦੀ ਹੈ। ਇਸ ਨੂੰ ਅਸੀਂ ਕਿਸੇ ਗਮਲੇ ਵਿੱਚ ਜਾਂ ਕਿਸੇ ਦਰਖਤ ਤੇ ਵੀ ਲਗਾ ਸਕਦੇ ਹਾਂ। ਇਹ ਪੌਦਾ ਬਹੁਤ ਸਾਡੀ ਸਿਹਤ ਲਈ ਵੀ ਬਹੁਤ ਵਧੀਆ ਹੁੰਦਾ ਹੈ ਅਤੇ ਲੱਗਿਆ ਹੋਇਆ ਵੀ ਬਹੁਤ ਸੁੰਦਰ ਲੱਗਦਾ ਹੈ। ਨੰਬਰ 10 ਤੇ ਹੈ ਬੇਲ ਪੱਤਰ, ਜੋ ਕਿ ਧਾਰਮਿਕ ਪਵਿੱਤਰਤਾ ਨਾਲ ਭਰਿਆ ਹੋਇਆ ਹੈ, ਜੋ ਸ਼ਿਵ ਜੀ ਨੂੰ ਚੜਾਇਆ ਜਾਂਦਾ ਹੈ। ਇਹ ਪੌਦਾ ਮੋਨਸੂਨ ਵਿੱਚ ਤੇਜ਼ੀ ਨਾਲ ਵੱਧਦਾ ਹੈ। ਜੇ ਤੁਸੀਂ ਚਾਹੋ ਤਾਂ ਇਹਨਾਂ ਦੇ ਵਿੱਚੋਂ ਕੁਝ ਇੱਕ ਦੋ ਪੌਦੇ ਆਪਣੇ ਘਰ ਵਿੱਚ ਲਗਾ ਕੇ ਆਪਣੇ ਘਰ ਦੀ ਸੁੰਦਰਤਾ ਨੂੰ ਵਧਾ ਸਕਦੇ ਹੋ ਤੇ ਹਰੇ ਭਰੇ ਆ ਤੁਹਾਡਾ ਘਰ ਬਹੁਤ ਸੁੰਦਰ ਲੱਗੇਗਾ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਏ ਤੇ ਇੱਕ ਲਾਈਕ, ਕਮੈਂਟ ਤੇ ਸਬਸਕ੍ਰਾਈਬਰ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਅੱਜ ਦੀ ਕਿੱਦਾਂ ਲੱਗੀ ਤੇ ਤੁਸੀਂ ਇਹਨਾਂ ਵਿੱਚੋਂ ਕਿਹੜਾ ਪੌਦਾ ਲਗਾਇਆ ਹੈ ਜਾਂ ਤੁਹਾਡੇ ਘਰ ਇਹਨਾਂ ਵਿੱਚੋਂ ਕਿਹੜਾ ਪੌਦਾ ਪਹਿਲਾਂ ਤੋਂ ਹੀ ਮੌਜੂਦ ਹੈ। ਧੰਨਵਾਦ। ਪਲੀਜ਼ ਸਾਨੂੰ ਸਪੋਰਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰਕੇ ਜ਼ਰੂਰ ਜਾਇਓ। ਧੰਨਵਾਦ।